ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਜਤਿੰਦਰ Dhanoa. ਅਸੀਂ ਅੱਜ ਖੜ੍ਹੇ ਹਾਂ ਰੋਪੜ ਭੱਠਾ ਸਾਹਿਬ 'ਚ ਸਵਰਾਜ ਦੀ ਏਜੰਸੀ 'ਚ। ਮੇਰੇ ਨਾਲ ਓਨਰ ਨੇ, ਇਹ ਮੇਰੇ ਖੈਰਖਵਾਹ, ਖੈਰਖਵਾਹ ਹੁੰਦਾ ਨਾ, ਜਿਹੜੇ ਸ਼ੁਭ ਚਿੰਤਕ, ਮੇਰੇ ਸ਼ੁਭ ਚਿੰਤਕ, ਜਿਹੜੇ ਮੈਨੂੰ ਇਹ ਟਰੈਕਟਰ ਦਵਾਉਣ ਲੈ ਕੇ ਆਏ ਆ। ਔਰ ਅੱਜ ਅਸੀਂ ਆਹ ਟਰੈਕਟਰ ਲੈ ਕੇ ਚੱਲੇ ਹਾਂ। ਉਦਣ ਤਾਂ ਲੈ ਕੇ ਚੱਲੇ ਸੀ ਅਸੀਂ ਝੋਟਾ, ਅੱਜ ਉਹਦਾ ਛੋਟਾ ਭਰਾ ਲੈ ਕੇ ਚੱਲੇ ਆ, ਜਾਣੀ ਇਹ ਹਲੇ ਕੱਟਾ ਹੈ।
ਚਾਚੇ ਦਾ ਮੁੰਡਾ।
ਤੇ ਬਾਕੀ ਹੁਣ ਬਾਈ ਜੀ ਹੋਣੀ ਦੱਸਣਗੇ। ਬਾਈ ਜੀ, ਤੁਸੀਂ ਇਹਦੇ ਬਾਰੇ ਦੱਸੋ ਮਾੜਾ ਜਿਹਾ, ਟਰੈਕਟਰ ਬਾਰੇ।
ਇਹ ਸਵਰਾਜ 855 ਹੈ ਜੀ ਆਪਣਾ।
ਜੀ।
3 ਸਪੀਡ ਦੇ ਵਿੱਚ ਹੈ ਜੀ ਆਪਣਾ, ਹਾਈ, ਲੋ, ਮੀਡੀਅਮ।
ਠੀਕ ਹੈ।
ਤੇ 16 ਨਾਲ 28 ਦੇ ਟਾਇਰ ਹੈ ਜੀ ਇਹਦੇ।
ਠੀਕ ਹੈ।
ਹਾਂਜੀ, ਤੇ ਬਾਕੀ ਇਹਦੇ ਵਿੱਚ ਇੰਡੀਪੈਂਡੈਂਟ ਕਲੱਚ ਹੈ ਜੀ, ਅਲੱਗ ਦਿੱਤਾ ਹੋਇਆ ਕੰਪਨੀ ਨੇ।
ਠੀਕ ਹੈ।
ਹਾਂਜੀ।
ਤੇ ਨਾਲ ਹੋਰ ਤੁਸੀਂ ਹੁਣ ਇਹਦੇ ਚ ਕੀ ਦੇ ਰਹੇ ਸਾਨੂੰ?
ਨਾਲ ਤਾਂ ਜੀ ਬਸ ਟੂਲ ਕਿੱਟ ਤੇ ਉਹੀ ਹੁੰਦੇ ਜੀ ਦੋ ਨਿੱਪਲ।
ਜਾਣੀ ਸ਼ੁਭ ਇੱਛਾਵਾਂ ਹੀ ਹੈ।
ਹਾਂਜੀ।
ਤੋ ਆਓ ਜੀ, ਆਓ ਜੀ।
ਚੱਲ ਵੀ ਉੱਧਰਲੇ ਪਾਸੇ ਹੋ ਜਾਓ। ਆਇਆ ਕਰੋ ਉਰੇ ਨੂੰ, ਆ ਜਾ ਮੇਰੇ ਕੋਲ।
ਆਜੋ, ਆਜੋ।
ਆ ਗਏ ਜੀ, ਆ ਗਏ।
ਫੋਟੋ ਵਿੱਚ ਤੇ ਹੋ ਜੂਗੀ।
ਆਏ।
ਹੈਂ? ਮੈਂ ਫੋਟੋ ਵਿੱਚ ਤੇ ਹੋ ਜੂਗੀ।
ਬਹੁਤ ਬਹੁਤ ਸ਼ੁਕਰੀਆ ਜੀ। ਲਓ ਬਈ।
ਬਹੁਤ ਮੁਬਾਰਕਾਂ ਬਾਈ ਜੀ।
ਵਧਾਈਆਂ ਤੁਹਾਨੂੰ ਸਾਰਿਆਂ ਨੂੰ, ਜਿਨ੍ਹਾਂ ਨੇ ਤੁਸੀਂ ਦਵਾਇਆ ਇਹ।
ਬਹੁਤ ਬਹੁਤ ਵਧਾਈਆਂ।
ਮੁਬਾਰਕਾਂ ਜੀ, ਮੁਬਾਰਕਾਂ ਜੀ, ਸਭ ਨੂੰ ਮੁਬਾਰਕਾਂ ਜੀ।
ਮੁਬਾਰਕਾਂ ਤੁਹਾਨੂੰ ਜੀ ਸਾਰਿਆਂ ਨੂੰ। ਸੋ ਲਓ ਜੀ, ਆਓ ਤੁਸੀਂ। ਦੋ ਜਣੇ ਆ ਰਹੇ ਟਰੈਕਟਰ ਪਰ?
ਹਾਂਜੀ, ਹਾਂਜੀ।
ਠੀਕ ਹੈ।